ਸਾਨੂੰ ਜੌਬ ਸਿਕਿਉਰਿਟੀ ਦਿਓ,
ਸਿਕਿਉਰਿਟੀ ਦੋ, ਸਿਕਿਉਰਿਟੀ ਦੋ।
ਗੈਸਟ ਫੈਕਲਟੀ ਐਸੋਸੀਏਸ਼ਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਿੱਖਿਆ ਸਕੱਤਰ ਮੁਰਦਾਬਾਦ, ਕ੍ਰਿਸ਼ਨ ਕੁਮਾਰ ਮੁਰਦਾਬਾਦ। ਇੱਕ ਪਾਸੇ ਜਿੱਥੇ ਸਰਕਾਰ ਕ- ਚੰਨੀ ਸਰਕਾਰ ਅੱਜ ਬ- ਲਾਂਘਾ ਖੋਲ੍ਹਣ ਤੇ ਪਾਕਿਸਤਾਨ ਜਾ ਕੇ ਆਈ ਹੈ, ਲੋਕਾਂ ਦੇ ਕਹਿੰਦੇ ਮੈਂ ਲੋਕਾਂ ਦੇ ਹੱਕ ਵਿੱਚ ਹਾਂ, ਦੂਸਰੇ ਪਾਸੇ ਉਹਨਾਂ ਦੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪਰ ਅਸਿਸਟੈਂਟ ਪ੍ਰੋਫੈਸਰਾਂ ਵੱਲੋਂ। ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਜੀ ਆਪਣਾ?
ਮੇਰਾ ਰਾਜਵਿੰਦਰ ਮੈਮ, ਮੈਂ ਗਵਰਨਮੈਂਟ ਕਾਲਜ ਗੁਰਦਾਸਪੁਰ ਤੋਂ ਹਾਂ ਔਰ ਅਸੀਂ ਅੱਜ ਬਹੁਤ ਅ, ਆਸ ਲੈ ਕੇ ਆਏ ਸੀ ਕਿ ਚੰਨੀ ਸਾਹਿਬ ਸਾਨੂੰ ਮਿਲਣਗੇ, ਸਾਡੀਆਂ ਗੱਲਾਂ ਸੁਣਨਗੇ। ਇਹ ਵੀ ਕਲੀਅਰ ਕੀਤਾ ਗਿਆ ਕਿ ਸਾਡੇ ਦੋ ਤਿੰਨ ਮੈਂਬਰ ਅੰਦਰ ਜਾ ਕੇ ਉਹਨਾਂ ਨਾਲ ਗੱਲਬਾਤ ਕਰਨਗੇ, ਪਰ ਇਸ ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ, ਸਾਡੀ ਗੱਲ ਅੰਦਰ ਨਹੀਂ ਪਹੁੰਚਾਈ ਗਈ, ਸਾਨੂੰ ਮਿਲਣ ਨਹੀਂ ਦਿੱਤਾ ਕਿ ਸਾਡੇ ਮਨ 'ਚ ਬਹੁਤ ਦੁੱਖ ਵਾ।
ਪਹਿਲਾਂ ਕਿਹਾ ਕਿ ਤੁਹਾਨੂੰ ਮਿਲਣ ਦਿੱਤਾ ਜਾਏਗਾ?
ਹਾਂਜੀ ਹਾਂਜੀ, ਪਹਿਲਾਂ ਕਹਿੰਦੇ ਸੀ ਕਿ ਤੁਸੀਂ ਰੌਲਾ ਨਾ ਪਾਇਓ। ਵੇਖੋ ਭਾਜੀ, ਇਹ ਜਿੰਨੀ ਦੇਰ ਅਸੀਂ ਕੋਈ ਵੀ ਰੌਲਾ ਨਹੀਂ ਪਾਉਂਦੇ, ਇਹ ਸਰਕਾਰਾਂ ਨਹੀਂ ਸੁਣਦੀਆਂ। ਸਾਨੂੰ ਵੀ ਆਸ ਆ ਕਿ ਹੁਣ ਵੋਟਾਂ ਦੇ ਦਿਨ ਹੈਗੇ ਆ ਤੇ ਅਸੀਂ ਇਹਨਾਂ ਨੂੰ ਆਪਣੀਆਂ ਵੋਟਾਂ ਦੇਣੀਆਂ ਵਾ, ਪਰ ਉਸ ਦੇ ਬਦਲੇ ਸਾਨੂੰ ਵੀ ਕੁਝ ਚਾਹੀਦਾ ਵਾ, ਸਾਡੀਆਂ ਵੀ ਕੁਝ ਮੰਗਾਂ ਨੇ। ਜੇ ਸਾਡੀਆਂ ਮੰਗਾਂ ਨਹੀਂ ਮੰਨਦੇ ਤੇ ਫਿਰ ਸਾਡੇ ਕੀ ਲੱਗਦੇ ਨੇ? ਸਾਡਾ ਟੋਟਲੀ ਬਾਈਕਾਟ ਇਹਨਾਂ ਨਾਲ।
ਇੱਕ ਪਾਸੇ ਚੰਨੀ ਸਰਕਾਰ ਕਹਿੰਦੀ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ ਜੀ, ਦੂਸਰੇ ਪਾਸੇ ਵੀ ਇੱਦਾਂ ਕਰਦੇ।
ਇਹ ਸਾਰੀਆਂ ਕਹਿਣ ਦੀਆਂ ਗੱਲਾਂ ਨੇ, ਕਿਸੇ ਨੂੰ ਨਾਲ ਨਹੀਂ ਲਿਆ ਜਾ ਸਕਦਾ ਤੇ ਨਾ ਹੀ ਇਹ ਨਾਲ ਲੈ ਰਹੇ ਨੇ। ਇਹ ਸਿਰਫ ਗੱਲਾਂ ਨੇ, ਲਾਰੇ ਨੇ, ਇਹ ਤੋਂ ਵੱਧ ਕੋਈ ਵੀ ਚੀਜ਼ ਨਹੀਂ ਹੈ। ਇਹ ਝੂਠ ਬੋਲ ਰਹੇ ਨੇ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਰ, ਅਸੀਂ ਸੰਘਰਸ਼ ਤਿੱਖਾ ਕਰਾਂਗੇ, ਅਸੀਂ ਮਰਨ ਮਰਾਉਣ ਦੇ ਲਈ ਬੈਠ ਜਾਂਗੇ, ਸਾਨੂੰ ਡਰ ਨਹੀਂ ਲੱਗਣ ਦਿਆ। ਹੁਣ ਇਹ ਗੰਦਾ ਸਿਸਟਮ ਹੈ ਇੱਥੇ ਕਿ ਉਹੀ ਗੱਲ ਆ ਨਾ ਕਿ ਜੇ ਅਸੀਂ ਆਜ਼ਾਦ ਹੋਏ ਸੀਗੇ ਤਾਂ ਕੁਰਬਾਨੀਆਂ ਦਿੱਤੀਆਂ ਗਈਆਂ। ਹੁਣ ਇਹ ਗੰਦੇ ਸਿਸਟਮ ਨੂੰ ਬਦਲਣ ਦੇ ਲਈ ਵੀ ਜੇ ਸਾਡੀਆਂ ਕੁਰਬਾਨੀਆਂ ਸ਼ਾਇਦ ਸਾਨੂੰ ਦੇਣੀਆਂ ਪੈ ਜਾਣ, ਤਾਂ ਸਰਕਾਰ ਨੂੰ ਹੀ ਕਵਾਂਗੇ ਕਿ ਸਰਕਾਰ ਤੁਸੀਂ ਸੁਣੋ, ਸਿਸਟਮ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ, ਪਲੀਜ਼ ਸਾਡੀ ਇਸ ਪਾਲਿਸੀ ਨੂੰ ਸਮਝੋ।
ਅੱਜ ਅਸੀਂ ਆਪਣੀਆਂ ਕੁਰਬਾਨੀਆਂ ਦੇ ਕੇ
ਜੇ ਸਰਕਾਰ ਨਹੀਂ ਮੰਗਾਂ ਮੰਨੇਗੀ, ਅਸੀਂ ਹਰ ਤਰੀਕੇ ਦਾ ਪੋਸੀਬਲ ਜੋ ਸਾਡੇ ਕੋਲ ਬਣ ਪੜੇਗਾ, ਅਸੀਂ ਹਰ ਤਰੀਕੇ ਦਾ ਸੰਘਰਸ਼ ਕਰਨ ਦੇ ਲਈ ਤਿਆਰ ਆ, ਅਸੀਂ ਸੜਕਾਂ ਤੇ ਬੈਠਣ ਲਈ ਤਿਆਰ ਆ। ਆਪਾਂ ਸਿਰ ਤੇ ਕਫਨ ਬੰਨ੍ਹ ਕੇ ਆ ਗਏ ਆ ਸਰ, ਹੁਣ ਡਰ ਨਹੀਂ ਲੱਗਦਾ ਹੈਗਾ।
ਕਿੰਨੇ ਚਿਰ ਤੋਂ ਸੰਘਰਸ਼ ਕਰ ਰਹੇ ਹੋ ਹੁਣ ਤੋਂ?
ਵੇਖੋ ਸਰ ਸਰ ਸਾਨੂੰ ਸੰਘਰਸ਼ ਕਰਦਿਆਂ ਦੋ ਚਾਰ ਮਹੀਨੇ ਹੋ ਗਿਆ, ਸਾਨੂੰ ਲਾਰੇ ਸੀ, ਅਸੀਂ ਰੁਕੇ ਹੋਏ ਸੀ, ਪਰ ਸਾਡੀ ਗੁਰਬਾਣੀ ਵੀ ਕਹਿੰਦੀ ਹੈ, ਜਬੇ ਬਾਣ ਲਾਗਿਓ ਤਸੇ ਤਬੇ ਰੋਗ ਜਾ ਰੋਸ ਜਾਗਿਓ। ਅੱਜ ਸਾਨੂੰ ਰੋਸ ਜਾਗਿਆ ਵਾ, ਕਿਉਂਕਿ ਸਾਨੂੰ ਜਦੋਂ ਵੀ ਮੀਟਿੰਗਸ ਹੁੰਦੀਆਂ ਸੀ ਚੰਡੀਗੜ੍ਹ, ਇਹੀ ਕਿਹਾ ਜਾਂਦਾ ਸੀ ਤੁਹਾਡਾ ਮਸਲਾ ਅੱਜ ਹੱਲ ਕਰ ਦਿੰਦੇ ਆ, ਤੁਹਾਡੀ ਲੈਟਰ ਅੱਜ ਕੱਢ ਦਿੰਦੇ ਆ, ਬਟ ਸਾਨੂੰ ਬਿਲਕੁਲ ਵੀ ਉਹ ਚੀਜ਼ ਨਹੀਂ ਸੀ ਮਿਲ ਰਹੀ। ਹਾਰਨ ਸਾਨੂੰ ਸੜਕਾਂ 'ਤੇ ਆਉਣਾ ਪਿਆ। ਵੇਖੋ, ਅਸੀਂ ਸੜਕਾਂ 'ਤੇ ਆਉਣ ਵਾਲੇ ਨਹੀਂ ਸੀ, ਅਸੀਂ ਸਾਰੇ P H D NET hold ਹੈਗੇ ਆ, ਚੰਗੀ ਫੈਮਲੀਜ਼ ਤੋਂ ਬਿਲੋਂਗ ਕਰਦੇ ਆ ਅਤੇ ਇਹ ਸਰਕਾਰ ਨੇ ਸਾਨੂੰ ਮਜਬੂਰ ਕਰ ਦਿੱਤਾ। ਔਰ ਅਸੀਂ ਕਹਿਣਾ ਚਾਹਾਂਗੇ ਕਿ ਸਾਡੇ ਜਿਹੜੇ ਸਟੂਡੈਂਟਸ ਹੈਗੇ ਆ, ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿ ਦਾਂਗੇ, ਅਸੀਂ ਉਹਨਾਂ ਵਾਸਤੇ ਕੁਰਬਾਨੀ ਦੇਵਾਂਗੇ ਤਾਂ ਜੋ ਆਉਣ ਵਾਲਾ ਉਹਨਾਂ ਦਾ ਭਵਿੱਖ ਸਹੀ ਹੋ ਸਕੇ।
ਸੋ ਇਹ ਸਨ ਅਸਿਸਟੈਂਟ ਪ੍ਰੋਫੈਸਰ ਜੋ ਕਹਿ ਰਹੇ ਸੀ ਵੀ ਸਾਡੀਆਂ ਬਿਲਕੁਲ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਜੇ ਮੰਗਾਂ ਨਾ ਮੰਨੀਆਂ ਜਾਣਗੀਆਂ ਤੇ ਇਸ ਪਰ- ਅ, ਅ, ਸੰਘਰਸ਼ ਜਿਹੜਾ ਹੋਰ ਤਿੱਖਾ ਕੀਤਾ ਜਾਵੇਗਾ, ਸੜਕਾਂ ਤੇ ਆ ਜਾਣਗੇ, ਮਰਨ ਮਰਾਉਣ ਤੱਕ ਵੀ ਜਾ ਸਕਦੇ ਹਨ। ਕੈਮਰਾ ਪਰਸਨ ਦੇ ਨਾਲ ਮਨਦੀਪ ਕੋਹਲੀ, kalanaur. ਜਿੱਥੇ ਇੱਕ ਪਾਸੇ ਚੰਨੀ ਸਰਕਾਰ ਦਾ ਕਰਦਾ ਲੋਕ Excuse me, excuse me.
ਭੈਣ ਜੀ, ਕਿਸ ਕਾਰਨ ਕਰਕੇ ਤੁਸੀਂ ਅੱਜ ਵਿਰੋਧ ਕੀਤਾ ਮੁੱਖ ਮੰਤਰੀ ਪੰਜਾਬ ਦਾ?
ਕਿਸ ਚੀਜ਼ ਲੈ ਕੇ ਪ੍ਰੋਟੈਸਟ ਕਰ ਰਹੇ ਹੋ ਜੀ?
ਸਰ, ਅਸੀਂ ਗੈਸਟ ਫੈਕਲਟੀ ਪ੍ਰੋਫੈਸਰਸ ਦਾ, ਅਸਿਸਟੈਂਟ ਪ੍ਰੋਫੈਸਰ ਗਵਰਨਮੈਂਟ ਕਾਲਜਸ 'ਚ ਜੌਬ ਕਰਦੇ ਹਾਂ। ਅਸੀਂ ਨੌ ਸੌ ਛੇ ਬੰਦਿਆਂ ਦੀ ਪੋਸਟ ਸਰਕਾਰ ਨੇ ਐਡਵਰਟਾਈਜ਼ ਕਰ ਦਿੱਤੀ ਹੈ। ਸਰਕਾਰ ਨੇ ਸਾਡੀਆਂ ਹੀ ਨੌ ਸੌ ਛੇ ਪੋਸਟਾਂ, ਜਿਨ੍ਹਾਂ ਨੂੰ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਨੂੰ ਖਾਲੀ ਸ਼ੋਅ ਕਰਕੇ ਗਿਆਰਾਂ ਸੌ ਨਵੀਂ ਭਰਤੀ ਕਰਨ ਵਾਸਤੇ ਐਡ ਕਰ ਦਿੱਤੀ ਹੈ, ਜਿਹਦਾ ਪੇਪਰ ਵੀਹ ਤੇ ਇੱਕੀ ਤਰੀਕ ਨੂੰ ਹੋ ਜਾਏਗਾ।
ਤੁਹਾਡੀ ਕੋਈ ਮੰਗ ਨਹੀਂ ਮੰਨ ਕੋਈ ਮਿਲ ਕੇ ਨਹੀਂ ਗਏ ਤੁਹਾਨੂੰ ਇਹ?
ਸਰ ਸਰ ਸਾਨੂੰ ਸਿਰਫ ਲਾਰੇ ਦਿੱਤੇ ਜਾਂਦੇ ਕਿ ਤੁਹਾਨੂੰ ਕੱਢਾਂਗੇ ਨਹੀਂ, ਕੱਢਾਂਗੇ ਨਹੀਂ, ਲੇਕਿਨ ਹਾਲੇ ਤੱਕ ਕੁਝ ਵੀ ਲਿਖਤੀ ਨਹੀਂ ਦਿੱਤਾ ਜਿਹਦੇ ਉੱਤੇ ਅਸੀਂ ਯਕੀਨ ਕਰ ਸਕੀਏ।
ਇੱਥੇ ਤੁਹਾਨੂੰ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਮੰਤਰੀ ਮਿਲਿਆ ਹੋਵੇ ਪੰਜਾਬ ਸਰਕਾਰ ਦਾ?
ਸਰ, ਅਸੀਂ ਮੰਤਰੀ ਪ੍ਰਗਟ ਸਿੰਘ ਜੀ ਨੂੰ ਵੀ ਮਿਲ ਚੁੱਕੇ ਹਾਂ, cm channi ਸਾਹਿਬ ਨੂੰ ਵੀ ਮਿਲ ਚੁੱਕੇ ਹਾਂ।
ਇੱਥੇ ਇੱਥੇ ਤੁਸੀਂ ਕੋਰੀਡੋਰ ਤੇ ਆਏ ਹੋ, ਇੱਥੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇੱਥੇ ਸਿਰਫ ਅਸੀਂ ਇੰਨਾ ਕਹਿਣਾ ਚਾਹੁੰਦੇ ਕਿ ਬਾਬਾ ਨਾਨਕ ਦੇ ਦਰ ਤੇ ਆਏ ਹਾਂ, ਪਲੀਜ਼ ਸਾਨੂੰ ਘਰੋਂ ਬੇਘਰ ਨਾ ਕਰੋ, ਸਾਨੂੰ ਮਰਨ ਲਈ ਮਜਬੂਰ ਨਾ ਕਰੋ ਤੇ ਸਾਡੀ ਜੌਬ ਨੂੰ ਸੇਫ ਕਰ ਦਿਓ। ਅਸੀਂ ਸਿਰਫ ਇਸੇ ਕਰਕੇ ਇੱਥੇ ਆਏ ਹਾਂ ਕਿ ਸੀਐਮ ਸਾਹਿਬ ਜੀ ਨਾਲ ਸਾਡੀ ਫੇਸ ਟੂ ਫੇਸ ਗੱਲ ਨਹੀਂ ਹੋ ਪਾਉਂਦੀ। ਸਾਨੂੰ ਸਿਰਫ ਲਾਰੇ ਹੀ ਲਾਰੇ ਮਿਲਦੇ ਆ ਕਿ ਸਾਨੂੰ ਪਲੀਜ਼ ਅੱਜ ਬਾਬਾ ਨਾਨਕ ਦੇ ਦਰ ਤੇ ਇੰਨਾ ਕੁ ਆਸ਼ਵਾਸਨ ਦੇ ਦਿਓ ਕਿ ਸਾਡੀ ਜੌਬ ਸੇਫ ਰਹੇਗੀ।
ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਫਿਰ ਅੱਗੇ ਕੀ ਕੀਤਾ ਜਾਵੇਗਾ?
ਸਰ, ਫਿਰ ਅੱਗੇ ਇਸੇ ਤਰ੍ਹਾਂ ਦੇ ਸੰਘਰਸ਼ ਹੋਰ ਕੀਤੇ ਜਾਣਗੇ, ਨਹੀਂ ਤਾਂ ਫਿਰ ਅਸੀਂ ਘਰ ਘਰ ਜਾਵਾਂਗੇ ਤੇ ਸਰਕਾਰ ਨੂੰ ਇੱਕ ਵੀ ਵੋਟ ਨਹੀਂ ਪੈਣ ਦੇਣੀ। ਸਰ, ਅਸੀਂ ਕਾਲਜਸ ਦੇ ਪੜ੍ਹਾਉਂਦੇ ਹਾਂ, ਸਾਡੇ ਸਾਰੇ ਬੱਚੇ ਬਾਲਗ ਨੇ, ਸਾਰੇ ਅਠਾਰਾਂ ਸਾਲ ਤੋਂ ਉੱਪਰ ਨੇ, ਅਸੀਂ ਵੋਟਾਂ ਨਹੀਂ ਪੈਣ ਦੇਣੀਆਂ ਫਿਰ।
ਮੇਰਾ ਨਾਮ ਜੋਗਾ ਸਿੰਘ, ਮੈਂ ਸਰਕਾਰੀ ਕਾਲਜ ਅ, ਸਰਕਾਰੀ ਕਾਲਜ ਜਿਹੜੇ ਹੈਗੇ ਨੇ ਅ, ਗੁਰਦਾਸਪੁਰ ਦੇ ਵਿੱਚ ਪ੍ਰੋਫੈਸਰ ਹਾਂ। ਅਸੀਂ ਜਿਹੜਾ ਹੈਗਾ ਕਾਲਜਾਂ ਦੇ ਵਿੱਚ ਪੰਦਰਾਂ ਵੀਹ ਸਾਲਾਂ ਤੋਂ ਕੰਮ ਕਰਦੇ ਪਏ ਹਾਂ। ਸਾਨੂੰ ਜਿਹੜਾ ਹੈਗਾ ਸਰਕਾਰ ਆਪਣੇ ਕੋਲ ਇੱਕ ਪੌਲੀ ਤੱਕ ਨਹੀਂ ਦਿੰਦੀ। ਪੀਟੀਏ ਫੰਡ ਬੱਚਿਆਂ ਕੋਲੋਂ ਲੈ ਕੇ ਸਾਨੂੰ ਪੈਸੇ ਦਿੱਤੇ ਜਾਂਦੇ ਨੇ, ਉਹ ਵੀ ਦਸ ਹਜ਼ਾਰ ਰੁਪਈਆ, ਜਿਹਦੇ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਹੁਣ ਸਰਕਾਰ ਕੀ ਕਰ ਰਹੀ ਆ? ਆਪਣੀ ਵਾਹ ਵਾਹ ਖੱਟਣ ਵਾਸਤੇ ਨਵੀਆਂ ਭਰਤੀਆਂ ਕਰ ਰਹੀ ਆ ਔਰ ਸਾਨੂੰ ਕਹਿ ਰਹੀ ਹੈ ਕਿ ਤੁਹਾਨੂੰ ਬਾਹਰ ਕੱਢਿਆ ਜਾਵੇਗਾ। ਸੇ ਸਾਰਾ ਕੀਤਾ ਕਰਿਆ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਸਿੱਖਿਆ ਮੰਤਰੀ ਦਾ ਹੈ, ਸਿੱਖਿਆ ਸਕੱਤਰ ਦਾ ਹੈ। ਸਾਨੂੰ ਪਿਆ ਕਿਹਾ ਗਿਆ ਕਿ ਤੁਹਾਨੂੰ ਪਹਿਲਾਂ ਮਿਲਾਵਾਂਗੇ, ਪਰ ਸਾਨੂੰ ਮਿਲਾਇਆ ਨਹੀਂ ਗਿਆ। ਇੱਕ ਬੰਨੇ ਤਾਂ ਕਹਿੰਦੇ ਆ ਘਰ ਘਰ ਤੁਹਾਨੂੰ ਰੁਜ਼ਗਾਰ ਦਿੱਤਾ ਜਾ ਰਿਹਾ, ਪਰ ਸਾਨੂੰ ਬੇਰੁਜ਼ਗਾਰ ਕੀਤਾ ਜਾ ਰਿਹਾ ਸਰਕਾਰ ਵੱਲੋਂ। ਅਸੀਂ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਅਸੀਂ ਲੋਕਾਂ ਨੂੰ ਲਾਮਬੰਦ ਕਰਾਂਗੇ ਕਿ ਜੇ ਲੋਕੀ ਤੁਸੀਂ ਪੜ੍ਹ ਪੁੜ੍ਹ ਕੇ ਇਸੇ ਤਰ੍ਹਾਂ ਧੱਕੇ ਖਾਣੇ ਆ ਤੇ ਇਹ ਸਰਕਾਰਾਂ ਨੂੰ ਧਿਆਨ ਦੇ ਨਾਲ ਚੁਣਿਓ, ਧਿਆਨ ਦੇ ਨਾਲ ਜਿਹੜਾ ਹੈਗਾ ਇਹਨਾਂ ਦੀ ਚੋਣ ਕਰਿਓ ਵੀ ਕਿਹੜੀਆਂ ਸਰਕਾਰਾਂ ਸਾਡੇ ਹਿੱਤਾਂ ਦੇ ਵਿੱਚ ਭੁਗਤਣਗੀਆਂ, ਅਸੀਂ ਉਹਨਾਂ ਦੀ ਸਿਲੈਕਸ਼ਨ ਕਰਾਂਗੇ।
ਆਉਣ ਵਾਲੇ ਇਲੈਕਸ਼ਨ ਆ ਰਹੀ ਹੈ, ਵੋਟਾਂ ਪੈਣਗੀਆਂ ਜੀ ਇਹਨਾਂ ਨੂੰ?
ਬਿਲਕੁਲ ਨਹੀਂ ਸਰ, ਜੇ ਇਹ ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕਰ ਰਹੇ ਹੈ, ਨੌ ਸੌ ਛੇ ਪਰਿਵਾਰਾਂ ਦੇ ਢਿੱਡਾਂ ਤੇ ਇਹ ਲੱਤ ਮਾਰ ਰਹੇ ਨੇ, ਤੇ ਅਸੀਂ ਨੌ ਸੌ ਛੇ ਹੋਣ ਦੇ ਨਾਲ ਨਾਲ ਜਿਹੜੇ ਲੱਖਾਂ ਸਟੂਡੈਂਟਸ ਅਸੀਂ ਪੜ੍ਹਾਏ ਨੇ, ਸਾਡੇ ਰਿਸ਼ਤੇਦਾਰ ਨੇ, ਅਸੀਂ ਕੋਈ ਵੀ ਇਹਨਾਂ ਨੂੰ ਵੋਟ ਨਹੀਂ ਪਾਉਣ ਦਿਆਂਗੇ। ਜੇ ਅਸੀਂ ਰਾਈਟ ਰੱਖਦੇ ਹਾਂ ਇਹਨਾਂ ਨੂੰ ਕੁਰਸੀ ਤੇ ਬਿਠਾਉਣ ਦਾ, ਤੇ ਅਸੀਂ ਰਾਈਟ ਰੱਖਦੇ ਹਾਂ ਇਹਨਾਂ ਨੂੰ ਕੁਰਸੀ ਤੋਂ ਉਤਾਰਨ ਦਾ ਵੀ। ਮੈਂ ਪ੍ਰੋਫੈਸਰ ਰੇਖਾ, ਗਵਰਨਮੈਂਟ ਕਾਲਜ ਕਪੂਰਥਲਾ ਤੋਂ। ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਅਗਰ ਨਹੀਂ ਸਾਨੂੰ ਗਵਰਨਮੈਂਟ ਸਾਡੇ ਹੱਕ ਵਿੱਚ ਕੋਈ ਫੈਸਲਾ ਸੁਣਾ ਰਹੀ, ਕਿਉਂਕਿ ਇੱਕੀ ਤਰੀਕ ਵੀਹ ਇੱਕੀ ਬਾਈ ਨੂੰ ਪੇਪਰ ਦਿੱਤਾ ਜਾ ਰਿਹਾ ਹੈ। ਅਸੀਂ ਉਸ ਪੇਪਰ ਵਿੱਚ ਇਹ ਕਹਿ ਰਹੇ ਹਾਂ ਕਿ ਉਹ ਨਾ ਲਿਆ ਜਾਵੇ, ਜਿਹੜੀਆਂ ਬਚਦੀਆਂ ਪੋਸਟਾਂ ਹੈਗੀਆਂ ਨੇ ਸਾਡੇ ਤੋਂ ਇਲਾਵਾ ਉਹਨਾਂ ਨੂੰ ਫੁੱਲਫਿਲ ਕੀਤਾ ਜਾਵੇ। ਜਿਹੜੀ ਉਹਨਾਂ ਨੇ ਪੋਸਟ ਲੈਟਰ ਕੱਢੀ ਹੈ, ਐਡਵਰਟਾਈਜ਼ਮੈਂਟ ਦਿੱਤੀ ਹੈ ਪੋਸਟਾਂ ਦੀ, ਉਹਦੇ ਵਿੱਚ ਇੱਕ ਸੋਧ ਕਰਕੇ ਇਹ ਲੈਟਰ ਨੂੰ ਦੁਬਾਰਾ ਤੋਂ ਕੱਢਣ ਕਿ ਜਿਹੜੇ ਨੌ ਸੌ ਛੇ ਗੈਸਟ ਫੈਕਲਟੀ ਹੈਗੇ ਨੇ, ਉਹਨਾਂ ਨੂੰ ਅਸੀਂ ਸਿਕਿਉਰ ਕਰ ਰਹੇ ਹਾਂ। ਉਹਨਾਂ ਤੋਂ ਬਾਅਦ ਜਿਹੜੀਆਂ ਵੇਕੈਂਟ ਪੋਸਟ ਬਚਦੀਆਂ ਨੇ, ਉਹਨਾਂ ਨੂੰ ਉਹ ਜਿੱਦਾਂ ਮਰਜ਼ੀ ਫੁੱਲਫਿਲ ਕਰ ਸਕਣ। ਅਸੀਂ ਵੀ ਖੁਸ਼ ਹੋਵਾਂਗੇ ਕਿ ਜਿਹੜੇ ਸਾਡੇ ਤੋਂ ਇਲਾਵਾ ਸਾਡੇ ਭੈਣ ਭਰਾ ਬਾਹਰ ਬੇਰੁਜ਼ਗਾਰ ਬੈਠੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲੇ, ਪਰ ਇਹ ਰੁਜ਼ਗਾਰ ਕੱਢਣ ਦਾ ਤਰੀਕਾ ਸਰਕਾਰ ਦਾ ਬਹੁਤ ਜ਼ਿਆਦਾ ਗਲਤ ਹੈ।
ਬੰਦ ਕਰੋ, ਬੰਦ ਕਰੋ।
ਸਾਨੂੰ ਜੌਬ ਸਿਕਿਉਰਿਟੀ ਦਿਓ।
ਸਿਕਿਉਰਿਟੀ ਦੋ, ਸਿਕਿਉਰਿਟੀ ਦੋ।
ਗੈਸਟ ਫੈਕਲਟੀ ਐਸੋਸੀਏਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਉਦੋਂ ਤੱਕ ਉਹਨਾਂ ਦਾ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹੇਗਾ। ਕੈਮਰਾ ਪਰਸਨ ਕਵਲਜੀਤ ਸਿੰਘ ਦੇ ਨਾਲ ਅਵਤਾਰ ਸਿੰਘ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਸਿੱਖਿਆ ਸਕੱਤਰ ਮੁਰਦਾਬਾਦ। ਕ੍ਰਿਸ਼ਨ ਕੁਮਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੀਆਂ ਮੰਗਾਂ ਮੁਰਦਾਬਾਦ। ਸਾਡੀਆਂ ਮੰਗਾਂ ਮੁਰਦਾਬਾਦ। ਸਿਕਿਉਰਿਟੀ ਸਾਹਿਬ ਪ੍ਰੋਫੈਸਰ ਐਸੋਸੀਏਸ਼ਨ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਿੱਖਿਆ ਸਕੱਤਰ ਮੁਰਦਾਬਾਦ। ਕ੍ਰਿਸ਼ਨ ਕੁਮਾਰ ਮੁਰਦਾਬਾਦ। ਕ੍ਰਿਸ਼ਨ ਕੁਮਾਰ ਮੁਰਦਾਬਾਦ। ਕ੍ਰਿਸ਼ਨ ਕੁਮਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਹੋ ਸਕਦਾ ਉੱਥੇ ਜਾ ਕੇ ਸਾਡੀ ਗੱਲ ਸੁਣੀ ਜਾਵੇ।
ਜੀ ਐਨੋ ਆਜੋ ਵੀਰ ਜੀ, ਐਨੋ ਭਾਈ, ਥੋੜਾ ਪਿੱਛੇ ਆ ਜਾਓ, ਥੋੜਾ ਵੀਰੇ, ਫਰੰਟ ਲਓ, ਪੂਰਾ ਲਓ।
ਪੰਜਾਬ ਸਰਕਾਰ ਹਾਏ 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 ਹਾਏ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਪੰਜਾਬ ਸਰਕਾਰ ਹਾਏ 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 ਹਾਏ। ਕ੍ਰਿਸ਼ਨ ਕੁਮਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕ੍ਰਿਸ਼ਨ ਕੁਮਾਰ ਭਜਾਓ, ਕ੍ਰਿਸ਼ਨ ਕੁਮਾਰ ਭਜਾਓ, ਪੰਜਾਬ ਸਰਕਾਰ ਬਚਾਓ।